ਸਤਿ ਸ਼੍ਰੀ ਅਕਾਲ ਜੀ, ਆਪ ਸਭ ਜੀ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Positive Vibes Punjab ਦੇ ਉੱਤੇ। ਜਿਵੇਂ ਕਿ ਆਪਾਂ ਮੈਰਾਥਨ ਕਲਾਸ ਲਗਾਈ ਸੀਗੀ ਬਿਜਲੀ ਬੋਰਡ ਦੇ ALM paper ਵਾਸਤੇ ਤੇ ਉਹਦਾ ਪੇਪਰ 23 ਜੂਨ ਨੂੰ ਹੋ ਚੁੱਕਿਆ ਤੇ ਬਹੁਤ ਖੁਸ਼ੀ ਦੀ ਗੱਲ ਹੈ, ਬਹੁਤ ਸਾਰੇ ਮੈਸੇਜ ਆਏ ਬੱਚਿਆਂ ਦੇ ਕਿ ਤੁਹਾਡੀ ਜਿਹੜੀ ਮੈਰਾਥਨ ਹੈਗੀ ਆ ਸਾਡੇ ਵਾਸਤੇ ਕਾਫੀ ਮਦਦਗਾਰ ਸਾਬਤ ਹੋਈ। ਤੇ ਉਹਦੇ ਰਿਗਾਰਡਿੰਗ ਆਪਾਂ ਵੀਡੀਓ ਅਲੱਗ ਤੋਂ ਪਾਵਾਂਗੇ, ਜਿਹਦੇ ਵਿੱਚ ਆਪਾਂ ਤੁਹਾਨੂੰ ਵਿਦ ਪ੍ਰੂਫ ਦੱਸਾਂਗੇ ਵੀ ਕਿੰਨੇ ਕੁਐਸਚਨ ਮੈਰਾਥਨ ਦੇ ਵਿੱਚੋਂ ਆਏ। ਲਗਭਗ 70 ਤੋਂ 80% ਮੈਰਾਥਨ ਆਈ ਹੋਈ ਹੈ ਤੇ 100% ਆਪਣਾ ਕੋਰਸ, ਤੇ ਕੋਰਸ ਦੀ ਜਾਣਕਾਰੀ ਵੀ ਮੈਂ ਲਾਸਟ ਵਿੱਚ ਦਊਂਗਾ। ਅੱਜ ਆਪਾਂ ਚਰਚਾ ਕਰਨੀ ਆ ਵੀ ਕਿਹੜੇ-ਕਿਹੜੇ ਕੁਐਸਚਨਾਂ ਦੇ ਉੱਪਰ ਆਪਾਂ Objection ਪਾ ਸਕਦੇ ਆ ਪੇਪਰ A ਦੇ ਵਿੱਚੋਂ। ਪੇਪਰ B ਦੇ ਵਿੱਚੋਂ ਚਲੋ ਮੈਂ ਤੁਹਾਨੂੰ ਅਲੱਗ ਤੋਂ ਵੀਡੀਓ ਪਾ ਦੂੰਗਾ, ਪਰ ਪੇਪਰ A ਦੇ ਵਿੱਚੋਂ ਆਪਾਂ ਕਿਹੜੇ-ਕਿਹੜੇ ਕੁਐਸਚਨਾਂ ਤੇ Objection ਪਾ ਸਕਦੇ ਆ, ਕਿਉਂਕਿ ਹੋ ਸਕਦਾ ਕੋਈ ਇੱਕ ਅੱਧੇ ਨੰਬਰ ਤੋਂ ਰਹਿੰਦਾ ਹੋਵੇ, ਤਾਂ ਉਹਦੇ ਵਾਸਤੇ ਇਹ ਵੀਡੀਓ ਹੈਲਪਫੁਲ ਰਹੂਗੀ। ਤਾਂ ਸ਼ੁਰੂ ਕਰਦਾ, ਤੁਹਾਨੂੰ ਸਭ ਤੋਂ ਪਹਿਲਾਂ ਮੈਂ ਪਹਿਲਾ ਕੁਐਸਚਨ ਦਿਖਾਉਣਾ ਹੈ। ਪਹਿਲਾ ਕੁਐਸਚਨ ਉਹਨਾਂ ਨੇ ਕਿਹਾ ਸੀਗਾ ਵੀ ਨੌਜਵਾਨ ਭਾਰਤ ਸਭਾ ਦੀ ਨੀਂਹ ਕਦੋਂ ਰੱਖੀ ਹੈ? ਤਾਂ ਜਿਹੜੀਆਂ ਆਪਸ਼ਨਾਂ ਹੈਗੀਆਂ ਨੇ ਇਹਨਾਂ ਸਾਰਿਆਂ ਦੇ ਵਿੱਚੋਂ ਕੋਈ ਵੀ ਨਹੀਂ ਹੈਗੀ ਇਹ, ਕਿਉਂਕਿ ਜਿਹੜੀ ਇਹ 1926 ਦੇ ਵਿੱਚ ਰੱਖੀ ਗਈ ਸੀਗੀ ਨੀਂਹ, ਠੀਕ ਹੈ। ਪਰ ਹੁਣ ਇਸ ਕੁਐਸਚਨ ਦੀ ਆਈਡੀ ਕੀ ਹੈ? ਆਈਡੀ ਦੇ ਹਿਸਾਬ ਨਾਲ ਹੀ ਆਪਾਂ ਆਨਸਰ ਕੀ ਚੈੱਕ ਕਰਨੀ। ਇਸ ਕੁਐਸਚਨ ਦੀ ਜਿਹੜੀ ਆਈਡੀ ਹੈਗੀ ਆ ਨਾ 687371, ਠੀਕ ਹੈ ਜੀ, 495। ਤਾਂ ਪਰ ਤੁਹਾਨੂੰ ਜਾਣ ਕੇ ਖੁਸ਼ੀ ਹੋਊਗੀ ਵੀ ਇਸ ਕੁਐਸਚਨ ਨੂੰ ਉਹਨਾਂ ਨੇ ਡ੍ਰੌਪ ਕਰਤਾ। ਕਹਿਣ ਦਾ ਮਤਲਬ ਕਿ ਇਹ ਸਾਰਿਆਂ ਵਾਸਤੇ ਹੀ ਗ੍ਰੇਸ ਮਾਰਕ ਮਿਲੂਗਾ। ਤਾਂ ਇਹ ਕੁਐਸਚਨ ਨੂੰ ਕੀ ਕਰਤਾ ਉਹਨਾਂ ਨੇ? ਆਨਸਰ ਕੀ ਦੇ ਵਿੱਚ ਡ੍ਰੌਪ ਕਰਤਾ। 95 ਨੰਬਰ ਦੇਖੋਗੇ ਨਾ, ਦੇਖੋ ਆ ਦੇਖੋ 495 ਨੰਬਰ ਪਿੱਛੇ ਦੇਖੋਗੇ ਤਾਂ ਉਹਨਾਂ ਨੇ ਕੀ ਕਰਤਾ? ਇਹ ਕੁਐਸਚਨ ਡ੍ਰੌਪ ਕਰਤਾ, ਕਿਉਂਕਿ ਇਹਦੀਆਂ ਆਪਸ਼ਨਾਂ ਕੀ ਸੀਗੀਆਂ? ਗਲਤ ਸੀਗੀਆਂ। ਤਾਂ ਇਹਦੇ ਵਾਸਤੇ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈਗੀ, Objection ਪਾਉਣ ਦੀ ਜ਼ਰੂਰਤ ਨਹੀਂ ਹੈਗੀ। Objection ਕਿਵੇਂ ਪਾਉਣੀ ਆ ਉਹ ਮੈਂ ਐਂਡ ਵਿੱਚ ਦੱਸੂਗਾ। ਜੇ ਵੀਡੀਓ ਵਧੀਆ ਲੱਗੂਗੀ ਲਾਈਕ ਸ਼ੇਅਰ ਕਰ ਦਿਓ, ਚੈਨਲ ਤੇ ਨਵੇਂ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਅਗਲਾ ਕੁਐਸਚਨ ਆਇਆ ਜੀ, ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕਦੋਂ ਕੀਤੀ? ਚਲੋ ਇਹ ਤਾਂ ਤੁਹਾਨੂੰ ਮੈਂ ਮੈਰਾਥਨ ਦੇ ਵਿੱਚ ਵੀ ਕਰਵਾਇਆ ਸੀ ਰਾਜੇ, 30 ਮਾਰਚ 1699 ਨੂੰ ਕੀਤੀ ਸੀਗੀ। ਤਾਂ ਆਨਸਰ ਇਹ 1699 ਆਊਗਾ ਤੇ ਉਹਨਾਂ ਨੇ ਆਨਸਰ ਕੀ ਦੇ ਵਿੱਚ ਵੀ 1699 ਹੀ ਲਗਾਇਆ। ਕਈ ਬੱਚੇ 1698 ਕਹਿ ਰਹੇ ਸੀ ਮੈਨੂੰ ਮੈਸੇਜ ਦੇ ਉੱਪਰ, ਪਰ ਜਦੋਂ ਮੈਂ ਕ੍ਰਾਸ ਚੈੱਕ ਕੀਤਾ ਤਾਂ ਇਹਦੀ ਆਈਡੀ ਹੈਗੀ ਆ 1456, ਤਾਂ ਆਨਸਰ ਇੱਥੇ 4th ਹੀ ਆਨਸਰ ਆਊਗਾ। ਦੇਖੋ 1456 ਦਾ ਜਿਹੜਾ ਆਨਸਰ ਲਾਇਆ ਉਹਨਾਂ ਨੇ, ਦੇਖੋ ਆਹ ਦੇਖੋ 4th ਹੀ ਲਾਇਆ, ਤਾਂ ਇਸ ਕਰਕੇ ਇੱਥੇ ਕੋਈ ਵੀ Objection ਆਪਾਂ ਨਹੀਂ ਪਾ ਸਕਦੇ। ਅਗਲਾ ਕੁਐਸਚਨ ਆਪਾਂ ਗੱਲ ਕਰਦੇ ਹਾਂ, ਪੰਜਾਬ ਦੇ ਕਿਹੜੇ ਸ਼ਹਿਰ ਦੇ ਵਿੱਚ ਦੇਸ਼ ਭਗਤ ਯਾਦਗਾਰੀ ਹਾਲ ਹੈ? ਤਾਂ ਇਹ ਜਲੰਧਰ ਦੇ ਵਿੱਚ ਆ ਭਾਈ, ਠੀਕ ਹੈ। ਇਹਦਾ ਆਨਸਰ ਵੀ ਠੀਕ ਲਾਇਆ, ਇਹ ਵੀ ਮੈਨੂੰ ਬੱਚੇ ਨੇ ਕਿਹਾ ਵੀ ਲੁਧਿਆਣਾ ਲਾਇਆ ਉਹਨਾਂ ਨੇ ਆਨਸਰ, ਪਰ ਮੈਂ ਜਦੋਂ ਇਹਦੀ ਆਈਡੀ ਚੈੱਕ ਕੀਤੀ 1493, ਤਾਂ ਉਹਨਾਂ ਨੇ ਜਲੰਧਰ ਹੀ ਲਾਇਆ ਰਾਜੇ, ਠੀਕ ਹੈ। ਗਦਰੀ ਬਾਬਿਆਂ ਦਾ ਮੇਲਾ ਹੁੰਦਾ ਰਾਜੇ ਦੇਸ਼ ਭਗਤ ਯਾਦਗਾਰੀ ਹਾਲ ਦੇ ਵਿੱਚ, ਜਲੰਧਰ ਦੇ ਵਿੱਚ ਆ ਇਹ। ਤਾਂ ਇਹਦਾ ਆਨਸਰ ਉਹਨਾਂ ਨੇ 1493 ਦਾ 1 ਹੀ ਲਾਇਆ, ਤਾਂ ਇਸ ਤੇ ਵੀ ਕੋਈ Objection ਨਹੀਂ ਬਣਦੀ ਕਿ ਦੇਖੋ 1 ਆਨਸਰ ਹੀ ਲਾਇਆ, ਠੀਕ ਹੈ। ਇਹ ਤੁਹਾਡੀਆਂ ਮੈਂ ਕਨਫਿਊਜ਼ਨ ਦੂਰ ਕਰਨ ਵਾਸਤੇ ਹੀ ਵੀਡੀਓ ਪਾ ਰਿਹਾ। ਅਗਲੀ ਗੱਲ ਕਰਦੇ ਹਾਂ ਜੀ, ਹੁਣ ਇਹਨਾਂ ਦੋ ਕੁਐਸਚਨਾਂ ਤੇ Objection ਪੈ ਸਕਦੀ ਹੈ। ਜਿਨ੍ਹਾਂ ਨੇ ਦੇਖੋ ਜਿਨ੍ਹਾਂ ਨੇ ਕੋਰਸ ਪੜ੍ਹਿਆ ਆਪਣਾ ਕੋਰਸ ਕੋਈ ਜ਼ਿਆਦਾ ਮਹਿੰਗਾ ਨਹੀਂ, 500 ਰੁਪਏ ਦਾ ਕੋਰਸ ਆਪਾਂ ਲਾਂਚ ਕੀਤਾ ਹੋਇਆ, ਪੰਜਾਬੀ ਪੇਪਰ ਏ ਦਾ ਵੀ ਕੀਤਾ ਹੋਇਆ, PSPCL ਵਾਸਤੇ ਸਪੈਸ਼ਲ ਵੀ ਕੀਤਾ, ਜਿਹਦੇ ਵਿੱਚ ਤੁਹਾਡਾ ਪੇਪਰ ਏ 50 ਨੰਬਰ ਦਾ, ਪੰਜਾਬੀ ਗ੍ਰਾਮਰ 20 ਨੰਬਰ ਦੀ, 10 ਨੰਬਰ ਦੀ ਪੰਜਾਬ GK cover ਹੋਊਗੀ। ਸਿਰਫ 500 ਰੁਪਏ ਪ੍ਰਾਈਸ ਆ ਉਹਦਾ ਕੋਰਸ ਦਾ। ਉਸ ਕੋਰਸ ਦੇ ਵਿੱਚ ਦੇਖੋ ਜਿਹੜੀ ਗਿਣਤੀ ਹੈਗੀ ਆ ਨਾ, ਗਿਣਤੀ ਮੌਕੇ ਮੈਂ ਬਹੁਤ ਮਿਹਨਤ ਕੀਤੀ ਹੈ, ਠੀਕ ਹੈ। ਆਪਦੀ ਮਿਹਨਤ ਨੂੰ ਮੁੱਖ ਰੱਖ ਕੇ ਕਹਿ ਰਿਹਾ ਮੈਂ। PSSS board ਦੇ ਜਿੰਨੇ ਵੀ ਪੇਪਰ ਹੋਏ ਆ, ਗਿਣਤੀ ਜਿਹੜੀ ਬੱਚੇ ਨੇ ਮੇਰੇ ਕੋਰਸ ਵਿੱਚੋਂ ਪੜ੍ਹੀ ਆ ਉਹ ਕਦੇ ਵੀ ਗਲਤ ਨਹੀਂ ਹੋਏਗੀ, ਕਿਉਂਕਿ ਜਿਹੜਾ 69 ਹੋ ਗਿਆ, 99 ਹੋ ਗਿਆ, 79 ਹੋ ਗਿਆ, ਇਹ 49 ਹੋ ਗਿਆ, ਇਹ ਸਾਰੇ ਗਲਤ ਕਰਕੇ ਆਉਂਦੇ ਆ ਬੱਚੇ।
ਹੁਣ ਜਿਹੜਾ 69 ਹੈਗਾ, ਇਹਨਾਂ ਨੇ ਆਨਸਰ ਕੀ ਠੀਕ ਕੀਤਾ? ਇਹਨਾਂ ਨੇ ਆਨਸਰ ਠੀਕ ਕੀਤਾ ਆਹ ਵਾਲਾ। ਦੇਖੋ, ਕੁਐਸਚਨ ਦੀ ਆਈਡੀ ਤੁਹਾਨੂੰ ਦਿਖਾਉਣਾ ਮੈਂ, 1488। ਇਹਨਾਂ ਨੇ ਆਹ ਵਾਲਾ ਕੀਤਾ, ਇਹ ਵੀ ਗਲਤ ਹੈ, ਕਿਉਂਕਿ ਤੁਹਾਨੂੰ ਵਿਦ ਪ੍ਰੂਫ ਦੱਸੂਗਾ ਤੁਸੀਂ Objection ਪਾਉਣੀ ਕਿਵੇਂ ਹੈ, ਠੀਕ ਹੈ? ਤਾਂ ਉਹ ਨਾਲ ਪ੍ਰੂਫ ਲਗਾਉਣਾ ਕੀ ਹੈ, ਪੰਜਾਬ ਸਕੂਲ ਸਿੱਖਿਆ ਬੋਰਡ ਦੀ ਕਿਤਾਬਾਂ ਦਾ ਪ੍ਰੂਫ ਲਾਵਾਂਗੇ ਆਪਾਂ। ਤਾਂ 69 ਇਹ ਨੰਨੇ ਜਗ੍ਹਾ ਤੇ ਨਾਣਾ ਆਊਗਾ, ਠੀਕ ਹੈ? 69 ਦੇ ਵਿੱਚ ਨਾਣਾ ਆਉਂਦਾ, ਨਾ ਕਿ ਨੰਨਾ ਆਉਂਦਾ, ਠੀਕ ਹੈ ਜੀ? ਇਦਾਂ ਹੀ ਇੱਕ ਕੁਐਸਚਨ ਇਹਨਾਂ ਨੇ ਹੋਰ ਗਲਤ ਕੀਤਾ, ਉਹ ਵੀ ਤੁਹਾਨੂੰ ਮੈਂ ਦਿਖਾ ਦਿੰਦਾ। ਇਸ ਕੁਐਸਚਨ ਦੀ ਆਈਡੀ ਹੈਗੀ ਹੈ 1488 ਤੇ 1488 ਦਾ ਉਹਨਾਂ ਨੇ ਸੈਕੰਡ ਲਗਾਇਆ, ਠੀਕ ਹੈ ਜੀ? ਇੱਕ ਚੀਜ਼ ਸਮਝ ਆ ਗਈ, ਇਹ ਗਲਤ ਹੈ। ਅਗਲਾ ਤੁਹਾਨੂੰ ਮੈਂ ਇੱਕ ਕੁਐਸਚਨ ਹੋਰ ਦਿਖਾਉਣਾ, 99। 99 ਵੀ ਇਹ ਗਲਤ ਹੈ ਰਾਜੇ, ਇੱਥੇ ਵੀ ਨਾਣਾ ਆਉਣਾ, ਠੀਕ ਹੈ? ਇਹਨਾਂ ਨੇ ਆ ਚੌਥਾ ਨੰਬਰ ਲਗਾਇਆ, ਇੱਥੇ ਵੀ ਨਾਣਾ ਆਉਣਾ। ਤਾਂ ਤੁਹਾਨੂੰ ਵਿਦ ਪ੍ਰੂਫ ਦਿਖਾ ਦਿੰਦਾ। ਤਾਂ ਆ ਦੇਖੋ, ਮੈਂ ਆਪਣੇ ਕੋਰਸ ਵਿੱਚ ਕਰਵਾਇਆ ਹੋਇਆ ਸੀਗਾ। 29 ਦਾ ਮਤਲਬ ਹੁੰਦਾ 30 ਤੋਂ ਊਣਾ, ਠੀਕ ਹੈ ਜੀ? 30 ਤੋਂ ਊਣਾ 29 ਹੋ ਗਿਆ, 39 ਹੋ ਗਿਆ, 49 ਹੋ ਗਿਆ, ਤਾਂ 69 ਆਉਣਾ ਸੀ ਰਾਜੇ ਆਹ ਵਾਲਾ, ਠੀਕ ਹੈ ਜੀ? ਊੜੇ ਨੂੰ ਔਂਕੜ, ਨਾਣੇ ਤੇ ਅਧਕ ਤੱਤਾ ਰਾਰਾ। ਤੇ 89 ਆਉਣਾ ਸੀ ਊੜੇ ਨੂੰ ਔਂਕੜ, ਨਾਣੇ ਨੂੰ ਕੰਨਾ, ਨੰਨਾ, ਵਾਵੇ ਤੇ ਲਾਂ ਦੇ ਉੱਤੇ ਬਿੰਦੀ। ਤਾਂ ਦੇਖੋ, ਦੋਨੇ ਹੀ ਗਲਤ ਨੇ ਤੇ ਇਸ ਕਰਕੇ ਤੁਸੀਂ ਇਹਨਾਂ ਦੋਵਾਂ ਤੇ Objection ਪਾ ਸਕਦੇ ਹੋ। ਇਹਦੇ ਵਾਸਤੇ ਪ੍ਰੂਫ ਆ ਪਿਆ ਤੁਹਾਡੀ, ਇਹ ਦੂਜੀ ਕਲਾਸ ਦੀ ਕਿਤਾਬ ਹੈ ਪੰਜਾਬ ਸਕੂਲ ਸਿੱਖਿਆ ਬੋਰਡ ਦੀ, ਜਿਹੜੀ ਲਗਾਈ ਜਾਂਦੀ ਹੈ ਸਰਕਾਰੀ ਸਕੂਲਾਂ ਦੇ ਵਿੱਚ। ਤਾਂ ਦੇਖੋ, 69 ਊੜੇ ਤੋਂ ਔਂਕੜ, ਨਾਣੇ ਦਾ ਤੱਤਾ ਰਾਰਾ 69, ਤੇ 99 ਊੜੇ ਨੂੰ ਔਂਕੜ, ਨਾਣੇ ਨੂੰ ਕੰਨਾ ਹੈ, ਨਾ ਕਿ ਨੰਨੇ ਨੂੰ ਕੰਨਾ। ਤਾਂ ਇਹ ਪ੍ਰੂਫ, ਵਿਦ ਪ੍ਰੂਫ ਆਪਾਂ Objection ਪਾ ਸਕਦੇ ਹਾਂ ਤੇ 2 ਨੰਬਰ ਵੱਧ ਸਕਦੇ ਆ ਜੇ ਕਿਸੇ ਦੇ 2 ਨੰਬਰ ਘਟਦੇ ਆ। Objection ਕਿਵੇਂ ਪਾਉਣੀ ਆ, ਮੈਂ ਐਂਡ ਵਿੱਚ ਦੱਸਦਾ, ਪਤਾ ਲੱਗ ਗਿਆ। ਹੁਣ ਆਹ ਕੁਐਸਚਨ ਵੀ Objection ਦੇ ਵਿੱਚ ਜਾਊਗਾ। ਕਹਿੰਦੇ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕਿੱਥੇ ਕੀਤੀ? ਹੁਣ ਬੱਚਿਆਂ ਨੂੰ ਆਏਂ ਹੋਊਗਾ ਵੀ ਅਨੰਦਪੁਰ ਸਾਹਿਬ ਕੀਤੀ ਹੈ। ਭਾਈ, ਅਨੰਦਪੁਰ ਸਾਹਿਬ ਤੇ ਕੀਤੀ ਹੈ, ਪਰ ਅਨੰਦਪੁਰ ਸਾਹਿਬ ਕਿਹੜਾ ਛੋਟਾ? ਅਨੰਦਪੁਰ ਸਾਹਿਬ ਦੇ ਵਿੱਚ ਕਿੰਨੀਆਂ ਜਗ੍ਹਾ ਨੇ? ਜਦੋਂ ਦੋਨੇ ਆਪਸ਼ਨਾਂ ਆ ਗਈਆਂ ਤਾਂ ਅਨੰਦਪੁਰ ਸਾਹਿਬ ਦੇ ਵਿੱਚ ਸਪੈਸ਼ਲ ਕੇਸਗੜ੍ਹ ਸਾਹਿਬ ਵਿਖੇ ਕੀਤੀ ਸੀ ਉਹਨਾਂ ਨੇ। ਕੇਸਗੜ੍ਹ ਸਾਹਿਬ ਜਿਹੜਾ ਤਖਤ ਹੈ ਨਾ ਆਪਣਾ, ਤੀਜਾ ਤਖਤ ਹੈ, ਤੇ ਕੇਸਗੜ੍ਹ ਸਾਹਿਬ ਵਿਖੇ ਇਹਨਾਂ ਨੇ ਕੀਤੀ ਸੀਗੀ। ਤਾਂ ਇੱਥੇ ਜਿਹੜਾ ਰਾਈਟ ਆਨਸਰ ਬਣਨਾ ਸੀ, ਉਹ ਫਸਟ ਬਣਨਾ ਸੀ ਜੇ ਦੋਨੇ ਆਪਸ਼ਨਾਂ ਆ ਜਾਂਦੀਆਂ। ਜੇ ਕੇਸਗੜ੍ਹ ਸਾਹਿਬ ਨਾ ਆਉਂਦਾ, ਫਿਰ ਅਨੰਦਪੁਰ ਸਾਹਿਬ ਆਨਸਰ ਆਉਣਾ ਸੀਗਾ, ਠੀਕ ਹੈ ਜੀ? ਕੇਸਗੜ੍ਹ ਸਾਹਿਬ ਤਾਂ ਹੀ ਨਾਮ ਰੱਖਿਆ ਸੀਗਾ, ਠੀਕ ਹੈ ਜੀ? ਤਾਂ ਇਸ ਕਰਕੇ ਜਿਹੜਾ ਇਹ ਕੁਐਸਚਨ ਦਾ ਆਈਡੀ ਹੈਗੀ ਆ 1455। ਜੇ ਤੁਸੀਂ ਇਹਦਾ ਆਨਸਰ ਦੇਖੋਗੇ 1455 ਦਾ, ਤਾਂ ਉਹਨਾਂ ਨੇ ਕੀ ਲਾਇਆ? ਸੈਕੰਡ ਲਾਇਆ ਅਨੰਦਪੁਰ ਸਾਹਿਬ। ਹਾਲਾਂਕਿ ਇੱਥੇ ਜਿਹੜਾ ਕੁਐਸਚਨ ਦਾ ਆਨਸਰ ਬਣੂਗਾ, ਉਹ ਕੇਸਗੜ੍ਹ ਸਾਹਿਬ ਬਣੂਗਾ 101%, ਠੀਕ ਹੈ ਜੀ? ਨਹੀਂ ਫਿਰ ਉਹ ਕੁਐਸਚਨ ਡ੍ਰੌਪ ਕਰਨਗੇ। ਚਲੋ, ਇੱਥੇ ਤਿੰਨ ਕੁਐਸਚਨਾਂ ਤੇ ਤੁਸੀਂ Objection ਲਗਾ ਸਕਦੇ ਹੋ। ਅਗਲਾ ਗੱਲ ਕਰਦੇ ਹਾਂ ਜੀ ਆਪਾਂ, ਆਦਿ ਗ੍ਰੰਥ ਵਿੱਚ ਗੁਰੂ ਅੰਗਦ ਦੇਵ ਜੀ ਦੇ ਕਿੰਨੇ ਸ਼ਲੋਕ ਹੈ? ਹੁਣ ਇਹਦੇ ਵਿੱਚ ਬੱਚੇ ਗਲਤ ਕਰਿਆ ਏ, ਕਿਉਂਕਿ ਬਹੁਤ ਸਾਰੇ ਤੁਹਾਨੂੰ ਮੈਂ ਦੱਸਿਆ ਵੀ YouTube ਤੇ ਬਹੁਤ ਸਾਰੇ ਲੋਕ ਇਦਾਂ ਦੇ ਹੈਗੇ ਆ ਜਿਹੜੇ ਖੁਦ ਰਿਸਰਚ ਕੀਤੇ ਬਿਨਾਂ ਪੜ੍ਹਾ ਰਹੇ ਆ। ਤੇ ਇਸ ਚੀਜ਼ਾਂ ਤੇ ਮੈਂ ਕੋਈ ਘਮੰਡ ਨਾਲ ਨਹੀਂ ਕਹਿ ਰਿਹਾ, ਮਾਣ ਨਾਲ ਕਹਿ ਰਿਹਾ, ਆਪਣੀ ਮਿਹਨਤ ਨਾਲ ਕਹਿ ਰਿਹਾ ਵੀ ਇਹਦਾ ਆਨਸਰ 63 ਆਉਣਾ ਸੀਗਾ ਤੇ 63 ਹੀ ਉਹਨਾਂ ਨੇ ਆਨਸਰ ਲਾਇਆ। ਬੱਚੇ ਕਹਿ ਰਹੇ, ਸਰ ਜੀ, ਇਹ ਤੇ Objection ਬਣਦੀ ਹੈ। 63 ਹੀ ਆਨਸਰ ਆਊਗਾ ਰਾਜੇ। ਤੁਹਾਨੂੰ ਮੈਂ ਦਿਖਾ ਵੀ ਦਿੰਦਾ, ਮੈਂ ਲੇਟੈਸਟ ਮੈਰਾਥਨ, ਮੇਰੀ ਕੋਈ ਵੀ ਮੈਰਾਥਨ ਚੱਕ ਲਿਓ, ਉਹ 'ਚ ਮੈਂ ਹਰੇਕ 'ਚ ਬੋਲਿਆ ਹੋਇਆ। ਤਾਂ ਤੁਹਾਨੂੰ ਮੈਂ ਆ ਦੇਖੋ, ਤੁਹਾਨੂੰ ਮੈਂ ਦਿਖਾ ਵੀ ਦਿੰਦਾ 63 ਵਾਲਾ, ਠੀਕ ਹੈ ਜੀ? ਆਹੀ ਆ ਤੁਹਾਡੀ ਲੇਟੈਸਟ ਮੈਰਾਥਨ ਹੈ, ਤਾਂ ਇਹਦੇ ਵਿੱਚ ਮੈਂ ਬੋਲਿਆ ਹੋਇਆ, ਤੁਹਾਨੂੰ ਮੈਂ ਦਿਖਾ ਦਿੰਦਾ, ਦੇਖੋ, ਠੀਕ ਹੈ ਜੀ? ਤੇ ਸ਼ਲੋਕ ਛੋਟਾ ਹੁੰਦਾ, ਸ਼ਬਦ ਵੱਡਾ ਹੁੰਦਾ। ਹੁਣ ਪੇਪਰ ਵਿੱਚ ਐਂ ਪੁੱਛ ਲੈਂਦੇ ਹੁੰਦੇ ਆ, ਸ਼ਲੋਕ ਤੇ ਸ਼ਬਦਾਂ ਦੇ ਬਾਰੇ ਪੁੱਛ ਲੈਂਦੇ ਹੁੰਦੇ ਆ। ਪਹਿਲੇ ਪਾਤਸ਼ਾਹ ਜੀ ਦੇ ਜਿਹੜੇ ਸ਼ਬਦ ਹੈਗੇ ਆ ਜਾਂ ਸ਼ਲੋਕ ਹੈਗੇ ਆ, ਉਹ 974 ਹੈ। ਕਈ ਜਗ੍ਹਾ ਤੇ ਤੁਹਾਨੂੰ 947 ਮਿਲ ਜਾਣਗੇ, ਪਰ ਉਹ ਗਲਤ ਹੈ। 974 ਹੈ, ਨਾ 976 ਹੈ। ਕਈ ਜਗ੍ਹਾ ਤੇ 976 ਲਿਖਿਆ ਵੀ ਮਿਲ ਜਾਊਗਾ, ਪਰ ਜਿਹੜੇ ਐਕਚੁਅਲ ਦੇ ਵਿੱਚ ਪੇਪਰ ਪੁਆਇੰਟ ਆਫ View ਤੋਂ ਪੜ੍ਹਨੇ ਆਪਾਂ, ਉਹ 974 ਪੜ੍ਹਨੇ ਆ।
ਗੁਰੂ ਅੰਗਦ ਦੇਵ ਜੀ ਮਹਾਰਾਜ ਦੀ 63 ਸ਼ਲੋਕ ਹੈ, ਕਈ ਜਗ੍ਹਾ ਤੁਹਾਨੂੰ 62 ਮਿਲ ਜੂਗਾ, 62 ਨਹੀਂ ਪੜ੍ਹਨੇਗੇ ਆਪਾਂ, 63 ਪੜ੍ਹਨੇ ਆ। ਗੁਰੂ ਅਮਰਦਾਸ ਪਾਤਸ਼ਾਹ ਜੀ ਲੱਗ ਗਿਆ ਜੀ, ਠੀਕ ਹੈ, ਇੱਕ ਮਿੰਟ, ਹਾਂਜੀ, 63 ਆਨਸਰ ਆਊਗਾ, ਠੀਕ ਹੈ। ਅਗਲੇ ਕੁਐਸਚਨ ਵੱਲ ਵਧਦੇ ਹਾਂ। ਅਗਲਾ ਕੁਐਸਚਨ, ਠੀਕ ਹੈ ਜੀ, ਆਪਣੇ ਸ਼ਲੋਕਾਂ ਦੇ ਬਾਰੇ ਸੀਗਾ, ਤੁਹਾਨੂੰ ਮੈਂ ਦੱਸ ਹੀ ਦਿੱਤਾ। ਦੇਖੋ 63 ਸ਼ਲੋਕ ਆਉਣਗੇ, ਇਹਨੂੰ ਸਕਰੀਨਸ਼ਾਟ ਲੈ ਕੇ ਰੱਖ ਲਿਓ ਅੱਗੇ ਕਿਸੇ ਵੀ ਪੇਪਰ ਵਾਸਤੇ, ਜੇ ਤੁਸੀਂ ਜਾ ਰਹੇ ਹੋ ਜੇਈ ਵਾਸਤੇ ਜਾਂ ਐਸਐਸਏ ਵਾਸਤੇ, ਆਪਣਾ ਪਲਾਂਟ ਅਟੈਂਡੈਂਟ ਵਾਸਤੇ, ਇਲੈਕਟ੍ਰੀਸ਼ੀਅਨ ਗ੍ਰੇਡ 2 ਵਾਸਤੇ ਜਾਂ ਥਰਡ ਵਾਸਤੇ, ਸਾਰਿਆਂ ਵਾਸਤੇ ਤੁਹਾਡੇ ਕੰਮ ਆਊਗਾ। ਆਹ ਕੁਐਸਚਨ ਦੇਖੋ ਹੁਣ ਆਬਜੈਕਸ਼ਨ ਚ, ਇਸ ਤੋਂ ਅਗਲਾ ਕੁਐਸਚਨ ਆਬਜੈਕਸ਼ਨ ਚ ਜਾਊਗਾ। ਆਹ ਦੇਖੋ, ਸ਼੍ਰੀ ਗੁਰੂ ਰਾਮਦਾਸ ਜੀ ਦੀ ਬਾਣੀ ਆਦਿ ਗ੍ਰੰਥ ਸਾਹਿਬ ਦੇ ਵਿੱਚ ਕਿੰਨੇ ਰਾਗਾਂ ਦੇ ਵਿੱਚ ਦਰਜ ਹੈ? ਹੁਣ ਜਿਹੜਾ ਇਹਨਾਂ ਨੇ ਆਨਸਰ ਲਗਾਇਆ 1460 ਦੇ ਵਿੱਚ, ਅਗਰ ਆਪਾਂ ਆਨਸਰ ਦੇਖਾਂਗੇ, ਇਹਨਾਂ ਨੇ 29 ਰਾਗ ਲਾਏ ਆ। 1460 ਦੇ ਵਿੱਚ ਇਹਨਾਂ ਨੇ ਕੀ ਲਗਾਇਆ ਰਾਜੇ? ਥਰਡ ਆਨਸਰ ਲਗਾਇਆ, ਤਾਂ ਥਰਡ ਆਨਸਰ ਬਣਦਾ 29 ਰਾਗ। ਮੈਂ ਵੀ ਇਹਦੇ ਤੇ ਬਹੁਤ ਰਿਸਰਚ ਕੀਤੀ ਸੀਗੀ, ਰਿਸਰਚ ਕਰਕੇ ਇਤਿਹਾਸ ਤੋਂ ਪਤਾ ਲੱਗਦਾ ਵੀ ਗੁਰੂ ਰਾਮਦਾਸ ਜੀ ਦੇ 29 ਰਾਗ ਨੇ। ਪਰ ਉਸ ਤੋਂ ਬਾਅਦ ਫਿਰ ਕੀ ਹੋਇਆ, ਠੀਕ ਹੈ ਜੀ, ਆਪਣੇ ਤਿੰਨ ਚਾਰ ਪੇਪਰ ਹੋਏ ਆ ਪੀਟੀ ਪਲੱਸ ਬੋਰਡ ਦੇ, ਜਿਵੇਂ ਐਕਸਾਈਜ਼ ਇੰਸਪੈਕਟਰ ਇੱਕ ਦੋ ਪੇਪਰ ਹੋਏ ਆ, ਉਹਨਾਂ 'ਚ ਜਿਹੜਾ ਪੀਟੀ ਪਲੱਸ ਬੋਰਡ ਨੇ ਆਨਸਰ ਸਹੀ ਕੀਤਾ ਸੀ ਉਹ 30 ਕੀਤਾ ਸੀਗਾ, ਕਿਉਂਕਿ ਇਤਿਹਾਸ ਦੇ ਕਈ ਖੜਿਆਂ ਤੋਂ 30 ਮਿਲਦਾ। ਤੇ ਇਸੇ ਕਰਕੇ ਫਿਰ ਮੈਂ ਮੈਰਾਥਨ ਦੇ ਵਿੱਚ ਸਪੈਸ਼ਲ ਬੋਲਿਆ ਵੀ ਆ ਵੀ ਆਪਾਂ ਆਨਸਰ 30 ਲਾਉਣਾ। ਤੇ ਇਸ ਦੇ ਕਰਕੇ ਆਪਾਂ ਪਿਛਲੇ ਪੇਪਰਾਂ ਦਾ ਹਵਾਲਾ ਵੀ ਦੇ ਸਕਦੇ ਹਾਂ। ਪਿਛਲੇ ਪੇਪਰ ਜਿਹੜੇ, ਕਿਉਂਕਿ ਪੰਜਾਬ ਦਾ ਪੇਪਰ ਹੈ, ਜਿਹੜੀਆਂ ਪੰਜਾਬ ਦੀਆਂ ਸੰਸਥਾਵਾਂ ਲੈਂਦੀਆਂ ਨੇ ਪੇਪਰ, ਉਹ 30 ਆਨਸਰ ਲਗਾ ਰਹੀਆਂ ਨੇ। ਤੇ ਇਸ ਕਰਕੇ ਜਿਹੜਾ ਤੁਹਾਡਾ ਪੇਪਰ ਲਿਆ ਐਨਟੀਏ ਨੇ ਲਿਆ, ਤੇ ਤੁਹਾਨੂੰ ਪਤਾ ਵੀ ਐਨਟੀਏ ਤੇ ਆਲਰੇਡੀ ਕੇਸ ਚੱਲ ਰਿਹਾ, ਠੀਕ ਹੈ ਜੀ। ਤਾਂ ਇਸ ਕਰਕੇ ਹੁਣ ਦੇਖੋ ਵੀ ਇਹਦੇ ਜਿਹੜੇ ਮੁਲਾਜ਼ਮ ਹੋਣਗੇ ਉਹ ਕਿੱਦਾਂ ਦੇ ਹੋਣਗੇ। ਤਾਂ ਇਹਦਾ ਆਨਸਰ ਇੱਥੇ 30 ਹੀ ਬਣਦਾ। ਇਹਨਾਂ ਨੇ ਕੀ ਲਗਾਇਆ ਹੈ? 29 ਲਗਾਇਆ ਹੋਇਆ ਆ। ਤੁਹਾਨੂੰ ਮੈਂ ਵੀਡੀਓ ਵਿੱਚ ਹੀ, ਦੇਖੋ ਵੀਡੀਓ ਵਿੱਚ ਵੀ ਕਿਹਾ ਹੀ ਹੋਇਆ, ਇਹ ਗੱਲ ਮੈਂ ਸਪੈਸ਼ਲ ਬੋਲੀ ਹੋਈ ਆ ਵੀਡੀਓ ਦੇ ਵਿੱਚ ਵੀ ਰਿਸਰਚ ਵਾਲੀ ਗੱਲ ਮੈਂ ਹਰੇਕ ਵੀਡੀਓ 'ਚ ਹੀ ਬੋਲਦਾ, ਪਰ ਮੈਂ ਇਹਦੇ ਵਿੱਚ ਸਪੈਸ਼ਲ ਬੋਲੀ ਹੋਈ ਹੈ, ਠੀਕ ਹੈ ਜੀ। ਤੁਹਾਨੂੰ ਮੈਂ ਦਿਖਾ ਦਿੰਦਾ ਆ, ਰਾਗਾਂ ਵਾਲੀ ਵੀਡੀਓ ਚੱਲਦੇ ਆ ਆਪਾਂ। ਦਾ ਗੁਰੂ ਰਾਮਦਾਸ ਜੀ ਤੇ ਗੁਰੂ ਅਰਜਨ ਦੇਵ ਜੀ। ਹੁਣ ਬੱਚੇ ਕਨਫਿਊਜ਼ ਹੋ ਜਾਂਦੇ ਆ। ਇਸ ਤੋਂ ਪਹਿਲਾਂ ਮੈਂ ਕਰਵਾਇਆ ਸੀਗਾ ਵੀ ਗੁਰੂ ਰਾਮਦਾਸ ਜੀ ਦੇ 29 ਰਾਗਾਂ ਵਿੱਚ ਬਾਣੀ ਹੈ। ਹੈ ਐਕਚੁਅਲ 29 ਰਾਗਾਂ ਦੇ ਵਿੱਚ ਹੀ ਹੈ, ਪਰ ਆਪਾਂ ਇੱਥੇ ਪੜ੍ਹ ਕਾਹਤੋਂ ਰਹੇ ਹਾਂ? ਆਪਾਂ ਪੜ੍ਹ ਰਹੇ ਹਾਂ ਪੇਪਰ ਪਾਸ ਕਰਨ ਵਾਸਤੇ। ਤਾਂ ਪੇਪਰ ਪੁਆਇੰਟ ਆਫ View ਤੇ ਜਿਹੜਾ ਸਹੀ ਆਪਸ਼ਨ ਆਉਣੀ ਹੈ ਰਾਜੇ, 30 ਰਾਗ ਹੀ ਆਉਣਗੇ, ਠੀਕ ਹੈ ਜੀ। ਤਾਂ 30 ਰਾਗਾਂ ਦੇ ਵਿੱਚ ਬਾਣੀ ਹੈ ਗੁਰੂ ਰਾਮਦਾਸ ਜੀ ਦੀ, 30 ਰਾਗਾਂ ਵਿੱਚ ਬਾਣੀ ਹੈ ਗੁਰੂ ਅਰਜਨ ਦੇਵ ਜੀ ਤੇ 30। ਹਾਂਜੀ, ਤਾਂ ਇਹ ਦੇਖੋ, ਇਹ ਚੀਜ਼ ਮੈਂ ਤਾਂ ਹੀ ਬੋਲੀ ਹੈ ਕਿਉਂਕਿ ਮੈਂ ਇੱਕ ਵਾਰੀ 29 ਕਰਵਾਤੀ ਸੀ ਤਾਂ ਪੀਟੀ ਪਲੱਸ ਬੋਰਡ ਨੇ 30 ਲਗਾਤੀ, ਫਿਰ ਮੈਂ Objection ਵੀ ਪਵਾਈ, ਪਰ ਪੀਟੀ ਪਲੱਸ ਬੋਰਡ ਨੇ Objection ਮੰਨੀ ਨਹੀਂ। ਤਾਂ ਇਸ ਕਰਕੇ ਆਪਾਂ ਪੰਜਾਬ ਦੇ ਪੇਪਰਾਂ ਨੂੰ ਆਧਾਰ ਬਣਾ ਕੇ ਇੱਥੇ ਆਨਸਰ ਕਰਨਾ, ਤਾਂ ਇਹ ਤੇ ਵੀ Objection ਲੱਗ ਸਕਦੀ ਹੈ। ਕਲੀਅਰ ਹੋ ਗਿਆ ਕਿਹੜੇ ਕਿਹੜੇ ਤੇ Objection ਆਪਾਂ ਲਗਾ ਸਕਦੇ ਹਾਂ? ਤਾਂ ਹੁਣ ਇਹ ਸਾਰੇ ਤਿੰਨ ਕੁ ਕੁਐਸਚਨ ਬਣੇ ਆ ਤੁਹਾਡੇ Objection ਵਾਲੇ, ਇੱਕ 69, 99 ਤੇ ਆਪਣਾ ਰਾਗਾਂ ਵਾਲਾ। ਅਦਰਵਾਈਜ਼ ਬਾਕੀਆਂ ਦੇ ਉੱਪਰ ਆਪਾਂ Objection ਨਹੀਂ ਲਗਾ ਸਕਦੇ। ਇੱਕ ਕੇਸਗੜ੍ਹ ਸਾਹਿਬ ਵਾਲਾ ਹੋ ਗਿਆ। ਤਾਂ ਟੋਟਲ ਕੁੱਲ ਮਿਲਾ ਕੇ ਚਾਰ ਕੁਐਸਚਨਾਂ ਤੇ Objection ਪੈ ਸਕਦੀ ਹੈ। Objection ਦੀ ਲਾਸਟ ਡੇਟ ਅੱਜ ਹੈ ਰਾਤ ਦੇ 12 ਵਜੇ ਤੱਕ। ਕਰਨਾ ਕੁਛ ਕੀ ਹੈ ਤੁਸੀਂ, ਬਿਲਕੁਲ ਫ੍ਰੀ ਹੈ, ਕੋਈ ਪੈਸਾ ਨਹੀਂ ਹੈਗਾ। ਤੁਸੀਂ ਵੈਬਸਾਈਟ ਤੇ ਜਾਣਾ ਆਪਣੀ PSPCL ਵਾਲੀ ਤੇ, ਠੀਕ ਹੈ ਜੀ। ਜਦੋਂ ਵੈਬਸਾਈਟ ਤੇ ਜਾਓਗੇ ਰਾਜੇ, ਤਾਂ ਤੁਸੀਂ ਆਪਣਾ ਲੌਗਇਨ ਕਰ ਲਿਓ। ਲੌਗਇਨ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ, ਲਿਖੋ "Click here to answer key challenge". ਉੱਥੇ ਇੱਕ ਆਪਸ਼ਨ ਦਿਖੂਗੀ ਤੁਹਾਨੂੰ, "Click here to answer key challenge".
ਉਸ ਤੋਂ ਬਾਅਦ ਕੀ ਕਰਨਾ? ਕਹਿੰਦਾ ਤੁਸੀਂ ਆਪਣੀ application number, date of birth ਤੇ ਉੱਥੇ ਸਿਕਿਉਰਿਟੀ ਪਿੰਨ ਨਾਲ ਕੀ ਕਰ ਲੈਣਾ? ਆਪਣਾ ਲੌਗਇਨ ਕਰ ਲੈਣਾ। ਜਦੋਂ ਲੌਗਇਨ ਕਰ ਲਓਗੇ, ਕਹਿੰਦਾ click on the view, blue colour the link ਆ ਜਾਊਗਾ, ਉੱਤੇ ਤੁਸੀਂ ਆਪਣੇ ਜਿਹੜੇ ਤੁਸੀਂ ਮਾਰਕ ਕੀਤਾ ਹੋਊਗਾ ਆਨਸਰ, ਉਹ ਦੇਖ ਸਕਦੇ ਹੋ ਤੁਸੀਂ ਆਪਣਾ। ਉਸ ਤੋਂ ਬਾਅਦ ਕੀ ਕਰਨਾ? ਕਹਿੰਦਾ to view and challenge the answer key, click on the challenge button. ਜੇ ਤੁਸੀਂ ਕਿਸੇ ਕੁਐਸਚਨ ਨੂੰ ਚੈਲੰਜ ਕਰਨਾ ਚਾਹੁੰਦੇ ਹੋ, ਜਿਵੇਂ ਤੁਹਾਨੂੰ ਮੈਂ ਦੱਸਿਆ ਕੁਐਸਚਨ, ਤਾਂ ਚੈਲੰਜ ਕਿਵੇਂ ਕਰਨਾ? ਕੁਐਸਚਨ ਆਈਡੀ ਤੋਂ ਹੀ ਚੈਲੰਜ ਕਰਨਾ ਹੈ। ਤਾਂ ਚੈਲੰਜ ਬਟਨ ਤੇ ਕਲਿੱਕ ਕਰੋਗੇ ਤੁਸੀਂ। ਚੈਲੰਜ ਬਟਨ ਤੇ ਕਲਿੱਕ ਕਰੋਗੇ, ਉਹਦੇ ਵਿੱਚ ਜਿਹੜਾ ਪਹਿਲਾ ਕਾਲਮ ਹੋਊਗਾ ਉਹ ਕੁਐਸਚਨ ਆਈਡੀ ਦਾ ਹੋਊਗਾ, ਜਿਹੜਾ ਸੈਕੰਡ ਕਾਲਮ ਹੋਊਗਾ ਉਹ ਕਰੈਕਟ ਆਪਸ਼ਨ ਦਾ ਹੋਊਗਾ ਤੇ ਥਰਡ ਕਾਲਮ ਕੀ ਹੋਊਗਾ ਰਾਜੇ? ਥਰਡ ਕਾਲਮ ਹੋਊਗਾ ਜਿਹੜਾ ਤੁਸੀਂ ਚੇਂਜ ਕਰਨਾ ਚਾਹੁੰਦੇ ਆ। ਹੁਣ ਮੰਨ ਲਓ ਮੇਰਾ ਕੁਐਸਚਨ ਦੀ ਆਈਡੀ ਸੀਗੀ ਜਿਵੇਂ 16 ਕਰਕੇ, ਜਿਵੇਂ ਮੰਨ ਲਓ 95, ਤਾਂ ਇਹਦਾ ਜਿਹੜਾ ਉਹਨਾਂ ਨੇ ਆਨਸਰ ਲਗਾਇਆ A ਲਗਾਇਆ ਹੋਇਆ, ਤੁਸੀਂ ਕਹਿੰਦੇ ਵੀ ਇਹਦਾ ਆਨਸਰ C ਆ। ਤਾਂ ਇਸ ਤਰ੍ਹਾਂ ਕਾਲਮ ਬਣੇ ਹੋਣਗੇ ਤੁਹਾਡੇ। ਤੁਸੀਂ ਧਿਆਨ ਦੇ ਨਾਲ ਉਹਦੇ ਕੋਰਸਪੋਂਡ ਜਿਹੜਾ ਆਨਸਰ ਬਣਦਾ ਤੁਸੀਂ ਲਗਾ ਸਕਦੇ, ਜਿਹੜਾ ਤੁਹਾਨੂੰ ਮੈਂ ਦੱਸਿਆ। ਉਸ ਤੋਂ ਬਾਅਦ ਕਹਿੰਦਾ ਜੀ, if you wish to challenge any question, then you may use any one or more of the option given under the column. ਤਾਂ ਤੁਸੀਂ ਇਸ ਕਾਲਮ ਦੇ ਵਿੱਚ ਜਿਹੜਾ ਜਿਹਦੇ ਵਿੱਚ ਚੈਲੰਜ ਕਰਨਾ ਚਾਹੁੰਦੇ ਆ, ਤਾਂ ਉੱਥੇ ਕਹਿੰਦਾ ਜੀ answer for the challenge by clicking the check box. ਤਾਂ ਉੱਥੇ ਤੁਸੀਂ ਚੈੱਕ ਬਾਕਸ ਤੇ ਲਿਖ ਦਿਓ ਵੀ ਆਪਾਂ ਆਨਸਰ ਨੂੰ ਕੀ ਕਰ ਰਹੇ ਹਾਂ? ਚੈਲੰਜ ਕਰ ਰਹੇ ਹਾਂ। ਜਦੋਂ ਤੁਸੀਂ ਉੱਤੇ ਕਲਿੱਕ ਕਰੋਗੇ ਡਿਜ਼ਾਇਰ ਆਪਸ਼ਨ ਤੇ, ਫਿਰ ਸਕਰੋਲ ਡਾਊਨ ਕਰੋਗੇ ਤਾਂ ਤੁਹਾਨੂੰ ਇੱਕ ਆਪਸ਼ਨ ਮਿਲੂਗੀ ਅਪਲੋਡਿੰਗ ਡਾਕੂਮੈਂਟ, ਵੀ ਜਿਹੜਾ ਤੁਸੀਂ ਆਨਸਰ ਕਹਿ ਰਹੇ ਹੋ ਤਾਂ ਉਹਦਾ ਪ੍ਰੂਫ ਕੀ ਹੈ ਤੁਹਾਡੇ ਕੋਲੇ। ਮੰਨ ਲਓ ਜੇ ਤੁਸੀਂ 10 ਕੁਐਸਚਨ ਜਾਂ 3 ਕੁਐਸਚਨ ਕਰ ਰਹੇ ਹੋ ਤਾਂ ਤਿੰਨਾਂ ਦਾ ਇਕੱਠਾ ਪ੍ਰੂਫ ਦੇ ਦਿਓ। ਮੈਂ ਕੋਸ਼ਿਸ਼ ਕਰੂੰਗਾ ਤੁਹਾਨੂੰ, ਜਿਵੇਂ ਹੁਣ ਗਿਣਤੀ ਦੇ ਪ੍ਰੂਫ ਤਾਂ ਹੋ ਹੀ ਗਏ, ਕੇਸਗੜ੍ਹ ਸਾਹਿਬ ਵਾਲੇ ਦਾ ਮੈਂ ਲੱਭ ਲੂੰਗਾ, ਜੇ ਮਿਲ ਗਿਆ ਠੀਕ ਹੈ, ਨਹੀਂ ਤਾਂ ਗਿਣਤੀ ਵਾਲੇ ਦੋ ਕੁਐਸਚਨ ਦਾ ਤੁਸੀਂ ਪਾਓ ਘੱਟੋ ਘੱਟ, ਉਹਦਾ ਦੋਵਾਂ ਦਾ ਪ੍ਰੂਫ ਤੁਹਾਨੂੰ ਮੈਂ ਦੇਤਾ। ਦੂਜੀ ਕਲਾਸ ਦੀ ਕਿਤਾਬ ਹੈ ਪੰਜਾਬ ਸਕੂਲ ਸਿੱਖਿਆ ਬੋਰਡ ਦੀ। ਤਾਂ ਕਹਿੰਦਾ ਉੱਥੇ ਚੂਜ਼ ਦਾ ਆਪਸ਼ਨ, ਕਹਿੰਦਾ ਫਾਈਲ ਅਪਲੋਡ ਦੀ ਜਿਹੜੀ ਚੂਜ਼ ਫਾਈਲ ਅਪਲੋਡ ਵਾਸਤੇ ਤੁਸੀਂ ਉੱਥੇ ਕੀ ਕਰ ਲੈਣੀ ਹੈ? ਸਿਲੈਕਟ ਕਰ ਲੈਣੀ ਹੈ। ਸਿੰਗਲ PDF ਦੇ ਵਿੱਚ ਤੁਹਾਨੂੰ ਮੈਂ ਦੇ ਦੂੰਗਾ। ਉਸ ਤੋਂ ਬਾਅਦ ਕੀ ਕਰਨਾ? ਕਹਿੰਦਾ ਫਿਰ ਤੁਸੀਂ ਕਹਿੰਦਾ ਇਹਨੂੰ ਸੇਵ ਕਰਨ ਵਾਸਤੇ ਉੱਥੇ ਕੈਪਚਾ ਆਊਗਾ, ਕੈਪਚਾ ਭਰ ਦਿਓ। ਪਹਿਲਾਂ ਤੁਸੀਂ ਸਬਮਿਟ ਐਂਡ ਰਿਵਿਊ ਕਰ ਲਿਓ, ਦੁਬਾਰਾ ਚੈੱਕ ਕਰ ਲਿਓ ਵੀ ਜੋ ਤੁਸੀਂ ਡਾਟਾ ਭਰਿਆ ਸਹੀ ਭਰਿਆ। ਉਸ ਤੋਂ ਬਾਅਦ ਤੁਹਾਡਾ ਡਾਟਾ ਕੀ ਹੋ ਜਾਊਗਾ? ਸਕਸੈਸਫੁਲੀ ਸੇਵਡ ਹੋ ਜਾਊਗਾ। ਤੇ ਲਾਸਟ ਦੇ ਵਿੱਚ ਤੁਸੀਂ ਕੀ ਕਰਨਾ? ਜੇ ਤੁਹਾਨੂੰ ਮੋਡੀਫਾਈ ਕਰਨਾ ਤੁਸੀਂ ਮੋਡੀਫਾਈ ਕਰ ਲਿਓ, ਅਦਰਵਾਈਜ਼ ਤੁਸੀਂ ਫਾਈਨਲ ਸਬਮਿਟ ਕਰ ਦਿਓ। ਜਦੋਂ ਸਬਮਿਟ ਕਰ ਦੋਗੇ ਤਾਂ ਜਿਹੜਾ ਤੁਹਾਡਾ ਚੈਲੰਜ ਹੋਊਗਾ ਉਹ ਸਬਮਿਟ ਹੋ ਜਾਊਗਾ। ਤਾਂ ਗੱਲ ਸਮਝ ਲੱਗ ਗਈ ਆ? ਜੇ ਤੁਸੀਂ ਮੋਡੀਫਾਈ ਕਰਨਾ, ਮਤਲਬ ਚੇਂਜ ਕਰਨਾ, ਕੋਈ ਗਲਤੀ ਹੋ ਗਈ ਤੁਹਾਡੇ, ਤੁਸੀਂ ਮੋਡੀਫਾਈ ਕਰ ਸਕਦੇ ਹੋ। ਤਾਂ ਜਦੋਂ ਤੁਸੀਂ ਆਪਣਾ ਸਬਮਿਟ ਕਰਤਾ ਤਾਂ ਇਹ ਦੁਬਾਰਾ ਚੇਂਜ ਨਹੀਂ ਹੋਊਗੀ ਤੁਹਾਡੀ ਜਿਹੜੀ ਤੁਸੀਂ ਚੈਲੰਜ ਕੀਤੀ ਹੋਊਗੀ। ਤਾਂ ਧਿਆਨ ਨਾਲ ਭਰਿਓ। ਬਾਕੀ ਇਨ ਕੇਸ ਜੇ ਕੋਈ ਪ੍ਰੋਬਲਮ ਆਉਂਦੀ, ਤੁਸੀਂ ਇਸ ਨੰਬਰ ਤੇ ਫੋਨ ਕਰ ਸਕਦੇ ਹੋ। ਹਾਲਾਂਕਿ ਇਹ ਫੋਨ ਚੱਕਦੇ ਨਹੀਂ ਹੈਗੇ, ਬਾਹੀ ਬੱਚਿਆਂ ਨੇ ਮੈਨੂੰ ਕਿਹਾ, ਤੇ ਇਸ ਕਰਕੇ ਮੈਂ ਵੀਡੀਓ ਪਾਈ ਹੈ। ਤਾਂ ਗੱਲ ਸਮਝ ਆ ਗਈ? ਦੋ ਤਿੰਨ ਸਟੈਪ ਨੇ, ਵੀਡੀਓ ਨੂੰ ਰਿਪੀਟ ਕਰ ਲਿਓ। ਪਹਿਲਾਂ ਤੁਸੀਂ ਆਪਣੇ ਲਿੰਕ ਤੇ ਚਲੇ ਜਾਇਓ, ਫਿਰ ਤੁਸੀਂ ਆਪਣਾ ਆਈਡੀ ਵਗੈਰਾ ਭਰ ਲਿਓ, ਠੀਕ ਹੈ ਜੀ। ਇਸ ਲਿੰਕ ਤੇ ਕਲਿੱਕ ਕਰਨ ਤੋਂ ਬਾਅਦ ਆਪਣਾ ID, date of birth, security code ਭਰਨ ਤੋਂ ਬਾਅਦ, ਠੀਕ ਹੈ, ਤੁਹਾਨੂੰ ਉੱਥੇ ਆਪਸ਼ਨ ਮਿਲ ਜੂਗੀ ਚੈਲੰਜ ਬਟਨ ਦੀ। ਬਸ ਕੱਲ ਧਿਆਨ ਕੀ ਰੱਖਣੀ ਹੈ? ਦੇਖੋ, ਧਿਆਨ ਇਸ ਚੀਜ਼ ਦੀ ਰੱਖਣੀ ਹੈ ਜਿਹੜੇ ਤੁਹਾਨੂੰ ਮੈਂ ਵਾਰ-ਵਾਰ ਚੀਜ਼ ਕਹਿ ਰਿਹਾ। ਧਿਆਨ ਕੀ ਰੱਖਣਾ ਤੁਸੀਂ? ਧਿਆਨ ਇਸ ਚੀਜ਼ ਦਾ ਰੱਖਣਾ, ਜਿਹੜੀ ਚੀਜ਼ ਤੁਸੀਂ ਕੁਐਸਚਨ ਪਾਉਂਗੇ ਤਾਂ ਉਹਦੀ ਆਈਡੀ ਦੇਖੋ। ਜਿਵੇਂ ਮੰਨ ਲਓ ਹੁਣ ਖਾਲਸਾ ਪੰਥ ਵਾਲਾ ਹੈ ਕੁਐਸਚਨ, ਇਹ ਚਲੋ ਠੀਕ ਕੁਐਸਚਨ ਹੈ, ਆਪਾਂ ਜਿਹੜਾ ਰੋਂਗ ਕੁਐਸਚਨ ਹੈ ਉਹੀ ਚੱਕ ਲੈਂਦੇ ਆ, ਠੀਕ ਹੈ। ਜਿਵੇਂ ਮੰਨ ਲਓ ਆਹ ਕੁਐਸਚਨ ਹੈ ਤਾਂ ਤੁਸੀਂ ਪਹਿਲਾਂ ਕੀ ਪਾਉਂਗੇ? ਕੁਐਸਚਨ ਆਈਡੀ ਪਾਉਂਗੇ, ਠੀਕ ਹੈ ਜੀ। ਕੁਐਸਚਨ ਆਈਡੀ ਪਾਉਣ ਤੋਂ ਬਾਅਦ ਫਿਰ ਤੁਸੀਂ ਕੀ ਪਾਉਂਗੇ ਉੱਥੇ? ਆਪਸ਼ਨ। ਤਾਂ ਆਪਸ਼ਨ ਦੀ ਆਈਡੀ ਮੰਗੂਗਾ ਤਾਂ ਆਪਸ਼ਨ ਦੀ ਆਈਡੀ ਪਾ ਦਿਓ ਵੀ ਤੁਹਾਡੀ ਜਿਹੜੀ ਆਪਸ਼ਨ ਦੀ ਆਈਡੀ ਹੈ ਕਿ ਤੁਸੀਂ ਕੀ ਕੀਤੀ ਹੈ, 68 73 71 19 50 ਕੀਤੀ ਹੈ। ਪਰ ਤੁਸੀਂ ਇਹਦੀ ਕੀ ਕਰਨਾ ਚਾਹੁੰਦੇ ਆ? ਇਹਨਾਂ ਵਿੱਚੋਂ ਕੋਈ ਵੀ ਨਹੀਂ ਹੈਗਾਗਾ, ਤੁਸੀਂ ਚਾਹੁੰਦੇ ਆ ਵੀ ਨਵੀਂ, ਤਾਂ ਤੁਸੀਂ ਉਹਦੇ ਨਾਲ ਫਾਈਲ ਅਪਲੋਡ ਕਰ ਦਿਓ, ਨਾਲ ਕਮੈਂਟ ਦੇ ਦਿਓ ਵੀ ਅਸੀਂ ਤਾਂ ਕਹਿੰਦੇ ਵੀ ਇਹਨਾਂ ਵਿੱਚੋਂ ਕੋਈ ਵੀ ਆਪਸ਼ਨ ਨਹੀਂ ਹੈਗੀਗੀ, ਠੀਕ ਹੈ ਜੀ।
ਤਾਂ ਇਸ ਕਰਕੇ ਅਪਲੋਡ ਕਰ ਲਿਓ। ਅਦਰਵਾਈਜ਼ ਜੇ ਮੇਰੇ ਕੋਲੇ ਕਿਸੇ ਦਾ ਲੌਗਇਨ ਆਈਡੀ ਹੁੰਦਾ, ਤੁਹਾਨੂੰ ਮੈਂ ਡੈਮੋ ਵੀ ਕਰਕੇ ਦਿਖਾ ਦਿੰਦਾ। ਹਾਲਾਂਕਿ ਸਿਕਿਉਰਿਟੀ ਪਰਪਸ ਕਰਕੇ ਮੈਂ ਕਿਸੇ ਬੱਚੇ ਦਾ ਲੌਗਇਨ ਆਈਡੀ ਮੰਗਿਆ ਨਹੀਂ ਹੈਗਾ, ਠੀਕ ਹੈ ਜੀ। ਹੁਣ ਉਹਨਾਂ ਬੱਚਿਆਂ ਨੂੰ ਜਾਣਕਾਰੀ ਦੇ ਰਿਹਾ ਜਿਨ੍ਹਾਂ ਨੂੰ ਨਹੀਂ ਪਤਾ, ਜਿਨ੍ਹਾਂ ਨੇ ਅੱਗੇ ਬਿਜਲੀ ਬੋਰਡ ਦੇ ਪੇਪਰ ਦੇਣੇ ਆ। ਬੇਟਾ, ਤੁਹਾਨੂੰ ਬਿਲਕੁਲ ਸਟੀਕ ਜਾਣਕਾਰੀ ਮਿਲੂਗੀ ਤੇ ਬਹੁਤ ਘੱਟ ਰੇਟ ਦੇ ਵਿੱਚ ਬਿਲਕੁਲ ਵਧੀਆ ਡਾਟਾ ਮਿਲੂਗਾ, ਜੋ ਤੁਹਾਡੇ ਪੇਪਰ ਵਿੱਚ ਹੈਲਪਫੁਲ ਰਹੂਗਾ। ਅਦਰਵਾਈਜ਼ ਤੁਸੀਂ ਫਿਰ ਮੈਰਾਥਨ ਕਲਾਸਾਂ ਤੁਸੀਂ ਮੇਰੀ ਲਗਾ ਹੀ ਸਕਦੇ ਹੋ। Positive Vibes Punjab ਨਾਮ ਦੀ ਤੁਸੀਂ ਐਪ ਡਾਊਨਲੋਡ ਕਰ ਸਕਦੇ ਹੋ ਪਲੇ ਸਟੋਰ ਤੇ ਜਾ ਕੇ। ਜਿਹੜੇ ਐਪਲ ਵਾਲੇ, ਉਹਨਾਂ ਨੇ ਕਲਾਸ ਪਲੱਸ ਨਾਮ ਦੀ ਐਪਲੀਕੇਸ਼ਨ ਡਾਊਨਲੋਡ ਕਰਨੀ ਹੈ, ਤਾਂ ਉਸ ਤੋਂ ਬਾਅਦ ਤੁਸੀਂ ਆਹ ਕੋਡ ਭਰੋਗੇ, ਮੇਰਾ ਕੋਡ ਹੈ, ਭਰ ਕੇ ਤੁਹਾਡੀ ਐਪ ਚੱਲ ਜੂਗੀ। ਜੇ ਕੁਝ ਵੀ ਨਹੀਂ ਪਤਾ ਲੱਗਦਾ ਤੁਹਾਨੂੰ, ਕੁਝ ਵੀ ਨਹੀਂ ਪਤਾ ਲੱਗਦਾ, ਤਾਂ ਤੁਸੀਂ ਇਸ ਨੰਬਰ ਤੇ ਮੈਨੂੰ ਕਾਲ ਜਾਂ WhatsApp ਕਰ ਸਕਦੇ ਹੋ, 8427752303 ਤੇ। ਇੱਕ ਆਪਣਾ ਸਪੈਸ਼ਲ ਪੰਜਾਬੀ ਪੇਪਰ ਏ ਦਾ ਚੱਲ ਰਿਹਾ ਕੋਰਸ ਤੇ 500 ਰੁਪਏ ਦਾ ਸਾਲ ਦੀ ਵੈਲਿਡਿਟੀ ਵਾਲਾ ਹੈ। ਤੇ ਜਿਹੜਾ ਬਿਜਲੀ ਬੋਰਡ ਦਾ ਆਪਣਾ ਸਪੈਸ਼ਲ ਚੱਲ ਰਿਹਾ ਰਾਜੇ, ਉਹ 4 ਤੋਂ 5 ਮਹੀਨਿਆਂ ਦੀ ਵੈਲਿਡਿਟੀ ਹੈ ਉਹਦੀ, ਤੇ ਉਹ ਵੀ 500 ਰੁਪਏ ਦਾ। ਉਹਦੇ ਵਿੱਚ ਮੈਂ ਘੱਟੋ ਘੱਟ ਤੁਹਾਡੇ ਦੇਖ ਲਓ 50 ਨੰਬਰ ਪੇਪਰ ਏ ਦੇ, 20 ਨੰਬਰ ਪੰਜਾਬੀ ਗ੍ਰਾਮਰ ਦੇ, 10 ਨੰਬਰ ਪੰਜਾਬ G.K ਦੇ ਕਵਰ ਕਰਤੇ, ਯਾਨੀ ਕਿ 70 ਨੰਬਰ ਤੁਹਾਡੇ ਕਵਰ ਕਰਤੇ। ਤਾਂ ਚਲੋ ਆ ਤਾਂ ਕੁਆਲੀਫਾਈ ਹੈ, 30 ਤੁਹਾਡੇ ਜਿਹੜੇ ਮੈਰਿਟ ਵਿੱਚ ਆਉਣੇ ਆ, ਤੇ ਇਹ ਪੇਪਰ ਕੁਆਲੀਫਾਈ ਕਰਨਾ ਬਹੁਤ ਜ਼ਰੂਰੀ ਹੈ। ਤਾਂ ਤੁਸੀਂ ਅੱਜ ਹੀ ਜਾ ਕੇ ਇਹ ਕੋਰਸ ਵਗੈਰਾ ਲੈ ਸਕਦੇ ਹੋ। ਵਧੇਰੇ ਜਾਣਕਾਰੀ ਵਾਸਤੇ ਇਸ ਨੰਬਰ ਤੇ ਸੰਪਰਕ ਕਰ ਲਿਓ। ਬਾਕੀ ਮੈਂ ਤੁਹਾਨੂੰ ਪੇਪਰ ਪਾਉਂਗਾ, ਵਿਦ ਪ੍ਰੂਫ ਪਾਉਂਗਾ। ਦੇਖੋ, ਬਹੁਤ ਲੋਕ ਗੱਲਾਂ ਕਰਦੇ ਨੇ ਸਾਡੇ ਪੜ੍ਹਾਇਆਂ ਚੋਂ ਆਇਆ, ਹਾਲਾਂਕਿ ਪੇਪਰ ਮੋਡਰੇਟ ਲੈਵਲ ਤੋਂ ਥੋੜਾ ਜਿਹਾ ਸੌਖਾ ਆਇਆ, ਤੇ ਇਸ ਕਰਕੇ ਹੋ ਸਕਦਾ ਵੀ ਹਰੇਕ ਬੰਦੇ ਦੇ ਪੜ੍ਹਾਏ ਚੋਂ ਆਇਆ ਹੋਵੇ। ਪਰ ਮੈਂ ਤੁਹਾਨੂੰ ਵਿਦ ਪ੍ਰੂਫ ਤਾਂ ਦੱਸਣਾ ਚਾਹੁੰਦਾ ਕਿ ਬਹੁਤ ਬੱਚਿਆਂ ਨੂੰ ਨਹੀਂ ਪਤਾ ਹੁੰਦਾ, ਕਿਉਂਕਿ ਆਪਾਂ ਕੋਈ ਕੋਰਸ ਦੀ ਗੱਲ ਨਹੀਂ ਕਰ ਰਹੇ, ਆਪਾਂ ਉਹ ਫ੍ਰੀ ਵਾਲੀ ਮੈਰਾਥਨ ਦੀ ਗੱਲ ਕਰ ਰਹੇ ਹਾਂ। ਤਾਂ ਵਿਦ ਪ੍ਰੂਫ ਤੁਹਾਨੂੰ ਪਾਉਂਗਾ ਵੀ ਕਿਹੜੀ ਮੈਰਾਥਨ ਦੇ ਵਿੱਚ ਕਿੰਨੇ ਨੰਬਰ ਕੁਐਸਚਨ ਪਿਆ ਹੈ। ਮੈਰਾਥਨ ਪੇਪਰ ਤੋਂ 2 ਦਿਨ ਪਹਿਲਾਂ ਆਉਂਦੀ ਹੁੰਦੀ ਹੈ, ਤਾਂ ਉਹ ਇੱਕ ਰਿਵੀਜ਼ਨ ਵਾਸਤੇ ਆਉਂਦੀ ਹੁੰਦੀ ਹੈ, ਠੀਕ ਹੈ। ਜਿਹੜਾ ਕੋਰਸ ਹੁੰਦਾ, ਕੋਰਸ 'ਚ ਬੈਨੀਫਿਟ ਇਹ ਹੁੰਦਾ ਵੀ ਤੁਸੀਂ 2-3 ਮਹੀਨੇ ਪਹਿਲਾਂ ਕੋਰਸ ਲੈਂਦੇ ਆ, ਤੁਸੀਂ ਚੀਜ਼ਾਂ ਨੂੰ ਸਮਝਦੇ ਹੋ, ਉਸ ਤੋਂ ਬਾਅਦ ਟੈਸਟ ਦਿੰਦੇ ਹੋ, ਤਾਂ ਆਪਣੀ ਗਲਤੀ ਨੂੰ ਸੁਧਾਰਦੇ ਹੋ। ਤਾਂ ਕੋਰਸ ਦਾ ਆਪਣਾ ਬੈਨੀਫਿਟ ਹੈ, ਮੈਰਾਥਨ ਦਾ ਆਪਣਾ ਬੈਨੀਫਿਟ ਹੈ। ਤਾਂ ਜਲਦੀ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਵਾਸਤੇ ਧੰਨਵਾਦ। I hope ਤੁਹਾਨੂੰ ਪਤਾ ਲੱਗ ਗਿਆ ਹੋਊਗਾ ਵੀ ਤੁਸੀਂ ਕਿਵੇਂ ਕਰਨੀ ਹੈ, ਠੀਕ ਹੈ ਜੀ, Objection ਕਿਵੇਂ ਪਾਉਣੀ ਹੈ। ਹਾਲਾਂਕਿ ਮੈਂ ਥੋੜਾ ਜਿਹਾ ਲੇਟ ਹੋ ਗਿਆ, ਉਹਦੇ ਵਾਸਤੇ ਮਾਫੀ ਮੰਗਦਾ। ਤੁਹਾਨੂੰ ਸਭ ਨੂੰ ਪਤਾ ਵੀ ਇਸ ਟਾਈਮ ਮੈਂ ਪੰਜਾਬ ਪੁਲਿਸ ਦੇ ਵਿੱਚ ਜੌਬ ਕਰ ਰਿਹਾ ਤੇ ਮੈਂ ਟ੍ਰੇਨਿੰਗ ਤੇ, ਇਸ ਕਰਕੇ ਟਾਈਮ ਘੱਟ ਮਿਲਦਾ। ਥੋੜਾ ਜਿਹਾ ਐਡਜਸਟ ਕਰ ਲਿਆ ਕਰੋ ਕਿਰਪਾ ਕਰਕੇ, ਮੇਰੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।